ਰੁਪਿੰਦਰ ਕੌਰ ਜਿਹੜੀ ਕਿ ਸਿਰਫ ਗਿਆਰਾਂ ਮਹੀਨੇ ਪਹਿਲਾਂ ਇੱਥੇ ਕੈਨੇਡਾ 'ਚ ਪੜ੍ਹਾਈ ਕਰਨ ਲਈ ਆਈ ਸੀ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਹਾਦਰ ਨਗਰ ਤੋਂ ਬਰੈਂਪਟਨ ਰਹਿ ਰਹੀ ਸੀ, ਜਿੱਥੇ ਉਹਨਾਂ ਨੂੰ ਹਾਰਟ ਅਟੈਕ ਆਇਆ ਜੀ ਬੀਤੇ ਦਿਨ ਤੇ ਉਹਦੀ ਮੌਤ ਹੋ ਗਈ ਆ।
ਅ, ਗੁਰਮੁਖ ਜੀ, ਅਗਲੀ ਖਬਰ ਇੱਕ ਹੋਰ ਆ, ਕਾਫੀ ਦੁਖਦਾਈ ਖਬਰ ਆ। ਅ, ਅਕਸਰ ਆਪਾਂ ਜਦੋਂ ਵੀ ਕੋਈ ਇੱਦਾਂ ਦੀ ਖਬਰ ਹੁੰਦੀ ਹੈ ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ, ਪਰ ਦਿਲ ਨੂੰ ਦੁੱਖ ਬਹੁਤ ਜ਼ਿਆਦਾ ਹੁੰਦਾ ਆ। ਅ, ਇੱਕ ਹੋਰ ਖਬਰ ਆ ਰਹੀ ਹੈ ਕਿ ਪੰਜਾਬ ਦੀ ਇੱਕ ਹੋਰ ਧੀ ਜਿਹੜੀ ਆ ਉਹ ਦਿਲ ਦਾ ਦੌਰਾ ਪੈਣ ਕਾਰਨ ਉਹਦੀ ਮੌਤ ਹੋ ਗਈ ਆ। ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹੂੰਗੀ ਕਿ ਇਸ ਸਿਲਸਿਲੇ ਨੂੰ ਕਿਸੇ ਤਰ੍ਹਾਂ ਰੋਕਿਆ ਜਾ ਸਕਦਾ, ਆਪਾਂ ਕਿੱਦਾਂ ਕੰਟਰੋਲ ਕਰ ਸਕਦੇ ਹਾਂ ਇਸ ਚੀਜ਼ ਨੂੰ, ਕਿਉਂਕਿ ਇੱਥੋਂ ਬੱਚੇ ਆਪਣੀਆਂ ਅੱਖਾਂ ਦੇ ਵਿੱਚ ਬਹੁਤ ਵੱਡੇ ਵੱਡੇ ਸੁਪਨੇ ਸਜਾ ਕੇ ਜਾਂਦੇ ਆ ਤੇ ਉਹਨਾਂ ਦੀਆਂ ਅੱਖਾਂ 'ਚ ਜਿੱਡੇ ਵੱਡੇ ਸੁਪਨੇ ਹੁੰਦੇ ਆ, ਉਹਨਾਂ ਦੇ ਮਾਂ-ਬਾਪ ਦੀਆਂ ਪਿੱਛੇ ਜਿਹੜਾ ਪਰਿਵਾਰ ਉਹਨਾਂ ਨੂੰ ਇੰਨੇ ਪੈਸੇ ਲਾ ਕੇ ਭੇਜਦਾ ਆ, ਉਹਨਾਂ ਦੀਆਂ ਬਹੁਤ ਵੱਡੀਆਂ ਉਮੀਦਾਂ ਆਸਾਂ ਹੁੰਦੀਆਂ ਆ ਕਿ ਸਾਡੇ ਬੱਚੇ ਉੱਥੇ ਜਾ ਕੇ ਕੋਈ ਨਾਮ ਕਮਾਉਣਗੇ, ਵਧੀਆ ਮਿਹਨਤ ਕਰਨਗੇ, ਆਪਣੀ ਵੀ ਲਾਈਫ ਸਵਾਰਨਗੇ ਤੇ ਸਾਡਾ ਵੀ ਫਿਊਚਰ ਵਧੀਆ ਬਣੇਗਾ। ਪਰ ਜਦੋਂ ਫਿਰ ਇੱਦਾਂ ਦੇ ਅ, ਹਾਦਸੇ ਹੁੰਦੇ ਆ, ਇੱਦਾਂ ਦੀਆਂ ਖਬਰਾਂ ਆਉਂਦੀਆਂ ਤੇ ਫਿਰ ਮਾਂ-ਬਾਪ ਦਾ ਵੀ ਜਿਹੜਾ ਦਿਲ ਆ ਉਹ ਵਲੂੰਧਰਿਆ ਜਾਂਦਾ ਆ। ਤੇ ਕੀ ਕਹਿਣਾ ਚਾਹੋਗੇ ਤੁਸੀਂ ਕਿ ਕੀ ਕਾਰਨ ਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਆਏ ਦਿਨ ਕਿਤੇ ਨਾ ਕਿਤੇ ਸਾਨੂੰ ਇਹ ਖਬਰਾਂ ਸੁਣਨ ਨੂੰ ਮਿਲਦੀਆਂ, ਖਾਸ ਕਰ ਜੇ ਮੈਂ ਕਹਾਂ ਅ, ਕੈਨੇਡਾ ਦੀ ਧਰਤੀ ਦੇ ਉੱਪਰੋਂ? ਜੀ।
ਜੀ, ਇਹ ਦੁਖਦਾਈ ਘਟਨਾਵਾਂ ਦਾ ਕਾਫੀ ਮਲਟੀਪਲ ਫੈਕਟਰ ਹੈਗੇ ਆ ਜਿਹੜੇ ਇਹਦੇ ਨਾਲ ਜੁੜੇ ਹੋਏ ਆ, ਜਿਹੜੇ ਕਾਰਨ ਸਮਝੇ ਜਾਂਦੇ ਆ ਕਿ ਇਹ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ। ਜਿੱਦਾਂ ਤੁਸੀਂ ਦੱਸਿਆ ਕਿ ਰੁਪਿੰਦਰ ਕੌਰ ਜਿਹੜੀ ਕਿ ਸਿਰਫ ਗਿਆਰਾਂ ਮਹੀਨੇ ਪਹਿਲਾਂ ਇੱਥੇ ਕੈਨੇਡਾ 'ਚ ਪੜ੍ਹਾਈ ਕਰਨ ਲਈ ਆਈ ਸੀ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬਹਾਦਰ ਨਗਰ ਤੋਂ, ਤਾਂ ਇੱਥੇ ਤੇਰਾਂ ਮਹੀਨੇ ਪਹਿਲਾਂ ਜਿਹੜੀ ਇੱਥੇ ਪੜ੍ਹਾਈ ਕਰਨ ਬਰੈਂਪਟਨ ਰਹਿ ਰਹੀ ਸੀ, ਜਿੱਥੇ ਉਹਨਾਂ ਨੂੰ ਹਾਰਟ ਅਟੈਕ ਆਇਆ ਜੀ ਬੀਤੇ ਦਿਨ ਤੇ ਉਹਦੀ ਮੌਤ ਹੋ ਗਈ ਆ। ਪਰਿਵਾਰ ਜਿਹੜਾ ਡੂੰਘੇ ਸਦਮੇ 'ਚ ਹੈਗਾ ਕਿ ਉਹਨਾਂ ਨੇ ਜਿੱਦਾਂ ਤੁਸੀਂ ਦੱਸਿਆ ਕਿ ਆਪਣੇ ਬੱਚਿਆਂ ਨੂੰ ਪਰਿਵਾਰ ਜਿਹੜੇ ਆ ਇੱਥੇ ਚੰਗੇ ਭਵਿੱਖ ਲਈ ਭੇਜਦੇ ਆ, ਆਪਣੇ ਅੱਖਾਂ ਤੋਂ ਦੂਰ ਭੇਜਦੇ ਆ, ਤਾਂ ਇੱਥੇ ਸਿਸਟਮ 'ਚ ਆ ਕੇ ਅਚਾਨਕ ਉਹਨਾਂ ਕੋਲ ਖਬਰ ਪਹੁੰਚਦੀ ਆ ਕਿ ਉਹਨਾਂ ਦੇ ਬੱਚੇ ਦੀ ਡੈਥ ਹੋ ਗਈ ਆ। ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਦੁਖਦਾਈ ਜਿਹੜੇ ਹਾਦਸੇ ਆ, ਪ੍ਰੋਸੈਸ ਲਗਾਤਾਰ ਜਾਰੀ ਆ। ਦੋ ਚਾਰ ਕਾਰਨ ਹੀ ਸਾਹਮਣੇ ਜਿਹੜੇ ਦੱਸੇ ਜਾਂਦੇ ਆ, ਹਾਰਟ ਅਟੈਕ ਹੋ ਜਾਂਦਾ ਜੀ, ਕੁਛ ਜਿਹੜੀਆਂ ਸੁਸਾਈਡ ਸਾਹਮਣੇ ਆਈਆਂ ਨੇ, ਕੁਛ ਇੱਕ ਆਪਾਂ ਕਹਿ ਸਕਦੇ ਜਿਹੜਾ ਐਨਵਾਇਰਮੈਂਟ, ਜਿਹੜਾ ਵੈਦਰ ਹੈਗਾ ਉਹਦੇ ਇਫੈਕਟ ਕਰਕੇ ਬੱਚੇ ਬਿਮਾਰ ਹੋ ਜਾਂਦੇ ਆ, ਪਰ ਮਲਟੀਪਲ ਫੈਕਟਰ ਆ।
ਜੀ।
ਮੈਂ ਇੱਕ ਜਿਹੜੇ ਦੋ ਤਿੰਨ ਕੀ ਪੁਆਇੰਟ ਦੱਸ ਦਿੰਦਾ ਕਿ ਸਟ੍ਰੈਸ ਲਾਈਫ ਦਾ ਬਹੁਤ ਜ਼ਿਆਦਾ ਆ, ਜੋ ਆਪਣੇ ਹੋਮ ਕੰਟਰੀ ਤੋਂ ਸੋਚਿਆ ਹੁੰਦਾ ਬੱਚਿਆਂ ਨੇ ਆਪਣੇ ਦਿਮਾਗ ਦੇ ਵਿੱਚ, ਜਾਂ ਦੇ ਉਹਨਾਂ ਦੇ ਮਾਪੇ ਜਿਹੜੇ ਉੱਥੇ ਸੋਚਦੇ ਆ, ਉੱਦਾਂ ਦੇ ਹਾਲਾਤ ਇੱਥੇ ਨਹੀਂ ਆ। ਇੱਕ ਤਾਂ ਠੰਡਾ ਮੁਲਕ ਆ ਜੀ ਇੱਥੇ, ਆ ਦੂਜੀ ਗੱਲ ਹੈਗੀ ਆ ਕਿ ਜਿਹੜੀ ਲਾਈਫ ਹੈ ਕਾਫੀ ਹਾਰਡ ਹੈ ਜੀ, ਰਹਿਣਾ ਬੰਦੇ ਦਾ, ਖਾਣਾ ਪੀਣਾ, ਆ ਉੱਪਰ ਜਿਹੜੇ ਉਹਦੇ ਖਰਚੇ ਹੁੰਦੇ ਆ ਉਹ ਪ੍ਰੋਪਰ ਜੇ ਮੀਟ ਨਹੀਂ ਹੋ ਰਹੇ, ਤਾਂ ਦੂਜੇ ਪਾਸੇ ਪੜ੍ਹਾਈ ਹੈ ਐਜ ਐਜ ਐ ਪੈਰਲਲ ਜਿਹੜਾ ਨਾਲ ਨਾਲ ਕੰਮ ਕਰਨਾ, ਤਾਂ ਉਹਦੇ ਰਹਿਣ ਦੀ ਜਿਹੜੀ ਆਪਣੇ ਆਪ ਦੇ ਵਿੱਚ ਉਹਦੇ ਸਾਹਮਣੇ ਇੱਕ ਚੁਣੌਤੀ ਹੁੰਦੀ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਪੈਰਲਲ ਚੱਲਦੀਆਂ ਹੈਗੀਆਂ, ਪਰ ਬਹੁਤ ਸਾਰੇ ਇੱਥੇ ਇੱਦਾਂ ਦੀਆਂ ਗੱਲਾਂ ਵੀ ਹੋਈਆਂ ਨੇ ਕਿ ਬੱਚੇ ਸਟ੍ਰੈਸ 'ਚ ਆ ਜਾਂਦੇ ਆ।
ਕਿ ਉਹਨਾਂ ਨੇ ਜੋ ਸੋਚਿਆ ਹੁੰਦਾ ਜਦੋਂ ਉਹਦੇ ਅਕੋਰਡਿੰਗ ਨਹੀਂ ਹੁੰਦਾ। ਕਈ ਵਾਰੀ ਬੱਚੇ ਇੱਥੇ ਚੰਗੀ ਕਾਲਜਾਂ 'ਚ ਪੜ੍ਹ ਕੇ ਆਏ ਹੁੰਦੇ ਆ, ਪੰਜਾਬ ਦੇ ਵਿੱਚ ਬਹੁਤ ਪ੍ਰੋਫੈਸ਼ਨਲ ਡਿਗਰੀਆਂ ਕੀਤੀਆਂ ਹੁੰਦੀਆਂ ਨੇ, ਉੱਥੇ ਮਾਹੌਲ ਬੜਾ ਵਧੀਆ ਮਿਲਿਆ ਹੁੰਦਾ ਉਹਨਾਂ ਨੂੰ, ਭਾਵੇਂ ਕਿ ਪੇਰੈਂਟਸ ਵੱਲੋਂ ਬੜਾ ਪਿਆਰ ਮਿਲਿਆ ਹੁੰਦਾ, ਲੇਕਿਨ ਇੱਥੇ ਆਉਂਦਿਆਂ ਹੀ ਇੱਕਦਮ ਕਈ ਵਾਰੀ ਅੱਗੋਂ ਜਿਹੜੀ ਸੰਗਤ ਹੈ ਇੱਦਾਂ ਦੀ ਟੱਕਰ ਜਾਂਦੀ ਆ, ਗਲਤ ਕਿਸਮ ਦੇ ਲੋਕ ਟੱਕਰ ਜਾਂਦੇ ਆ ਜੀ ਬੇਸਮੈਂਟਾਂ ਦੇ ਵਿੱਚ, ਜਿਹੜੇ ਕਿ ਬੱਚਿਆਂ ਨੂੰ ਹਰਾਸ਼ ਕਰਦੇ ਆ, ਪਰੇਸ਼ਾਨ ਕਰਦੇ ਆ।
ਜੀ।
ਦੂਜੇ ਪਾਸੇ ਕੰਮ 'ਤੇ ਕਈ ਵਾਰੀ ਪਰੇਸ਼ਾਨੀ ਆ ਜਾਂਦੀ ਹੈ ਜੀ ਮਾਨਸਿਕ ਤੌਰ 'ਤੇ ਉਹਨਾਂ ਦੀ ਹਰਾਸ਼ਮੈਂਟ ਜਿਹੜੀ, ਇੱਦਾਂ ਦੀ ਖਬਰਾਂ ਆ ਰਹੀਆਂ ਨੇ। ਸੋ ਪੜ੍ਹਾਈ ਵੱਲੋਂ ਕੋਈ ਦਿੱਕਤ ਆ ਜਾਂਦੀ ਆ, ਫੀਸਾਂ ਵੱਲੋਂ ਆਰਥਿਕ ਤੌਰ 'ਤੇ ਦਿੱਕਤ ਆ ਜਾਂਦੀ ਆ, ਖਾਣ ਪੀਣ ਦਾ ਜਿਹੜਾ ਆ ਉਹ ਵੀ ਰੈਡੀਮੇਡ ਫੂਡ ਜ਼ਿਆਦਾਤਰ, ਬੱਚਿਆਂ ਕੋਲ ਟਾਈਮ ਘੱਟ ਆ।
ਜੀ।
ਇਹ ਮਲਟੀਪਲ ਫੈਕਟਰ ਹੈਗੇ ਜਿਨ੍ਹਾਂ ਦੀ ਵਜ੍ਹਾ ਕਰਕੇ ਆ ਬੱਚਿਆਂ ਨੂੰ ਕਈ ਵਾਰ ਜਿਹੜਾ ਹਾਰਟ ਅਟੈਕ, ਜਿਹੜਾ ਹੈਲਥ ਦੀ ਮੇਨਟੇਨ ਨਹੀਂ ਕਰ ਪਾਉਂਦੇ ਤਾਂ ਹਾਰਟ ਅਟੈਕ ਆਇਆ। ਹਾਰਟ ਅਟੈਕ ਦਾ ਸੰਬੰਧ ਸਿੱਧਾ ਜ਼ਿਆਦਾ ਮਾਨਸਿਕ ਅਵਸਥਾ ਦੇ ਨਾਲ ਜੁੜਿਆ ਜੀ। ਸੋ ਇੱਦਾਂ ਨਹੀਂ ਹੋਣਾ ਚਾਹੀਦਾ। ਅਸਲੀਅਤ ਦੇ ਨੇੜੇ ਜਾ ਕੇ ਜਿਹੜੇ ਪੇਰੈਂਟਸ ਆ ਪੰਜਾਬ ਦੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜਿਹੜਾ ਬਹੁਤ ਪੁਖਤਾ ਚੰਗੇ ਪੈਸੇ ਹੈਗੇ ਆ ਬੱਚੇ ਨੂੰ ਸਪੋਰਟ ਕਰਨ ਵਾਸਤੇ, ਤਾਂ ਫੇਰ ਹੀ ਬੱਚਿਆਂ ਨੂੰ ਵਿਦੇਸ਼ ਦੀ ਧਰਤੀ ਤੇ ਜਿਹੜਾ ਭੇਜਣਾ ਚਾਹੀਦਾ ਆ, ਤਾਂ ਜੋ ਆਪਣੇ ਆਪ ਨੂੰ ਸੰਭਾਲ ਸਕਣ ਇੱਥੇ।